ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰਕੇ ਮੁਕਰਨ।
ਹਾਂਜੀ ਪ੍ਰਧਾਨ ਜੀ, ਅੱਜ ਦੀ ਗੇਟ ਰੈਲੀ ਕਿਸ ਪ੍ਰਤੀ ਕੀਤੀ ਗਈ ਜੀ?
ਇਹ ਗੇਟ ਰੈਲੀ ਜੀ, ਜਿਹੜੀ ਪੰਜਾਬ ਸਰਕਾਰ ਹੈ, ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ ਤਾਂ ਇਹ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਵੀ ਅਸੀਂ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਜਾਂ ਜਿਹੜੇ ਠੇਕੇਦਾਰੀ ਸਿਸਟਮ ਦੇ ਕਿਸੇ ਵੀ ਤਰੀਕੇ ਨਾਲ ਰੱਖੇ ਗਏ ਵੱਖ-ਵੱਖ ਵਿਭਾਗਾਂ ਦੇ ਵਿੱਚ ਮੁਲਾਜ਼ਮ ਨੇ, ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲ- ਕਰ ਰਹੇ ਹਾਂ ਤੇ ਸਾਨੂੰ ਵਾਰ-ਵਾਰ ਜਿਹੜੀ ਮੁੱਖ ਮੰਤਰੀ ਵੱਲੋਂ ਮੀਟਿੰਗਾਂ ਦੇ ਕੇ ਮੁੱਕਰਿਆ ਜਾਂਦਾ ਹੈ, ਮੀਟਿੰਗ ਦੇ ਵਿੱਚ ਬੈਠਿਆ ਨਹੀਂ ਜਾਂਦਾ ਮੁੱਖ ਮੰਤਰੀ ਵੱਲੋਂ, ਤੇ ਉਥੇ ਉਹਨਾਂ ਦੀ ਜਗ੍ਹਾ ਤੇ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ। ਉਹਨਾਂ ਵੀ ਸਾਡੀਆਂ ਵਾਰ-ਵਾਰ ਜਿਹੜੀਆਂ ਅਸੀਂ ਜਾਇਜ਼ ਤਾਂ ਆਪਣੀਆਂ ਹੱਕੀ ਮੰਗਾਂ ਉਹਨਾਂ ਨੂੰ ਜਚਾਈਆਂ ਨੇ, ਤਾਂ ਉਹ ਸਾਨੂੰ ਕਹਿ ਦਿੰਦੇ ਆ ਵੀ ਇਹਨੂੰ ਇਹਦੇ ਤੇ ਵਿਚਾਰ ਕਰਦੇ ਆ। ਨਾ ਤਾਂ ਸਾਨੂੰ ਕੋਈ ਜਵਾਬ ਦਿੰਦੇ ਆ, ਕਹਿੰਦੇ ਅਸੀਂ ਵਿਚਾਰ ਕਰਦੇ ਆ, ਵਿਚਾਰ ਕਰਕੇ ਤੁਹਾਨੂੰ ਜਿਹੜਾ ਕੰਮ ਕਰਾਂਗੇ, ਤੁਹਾਡਾ ਰੈਗੂਲਰ ਕਰਾਂਗੇ। ਪਰ ਹੁਣ ਜਿਹੜੀ ਇਹਨਾਂ ਦੀ ਇੱਕ ਸਬ ਕਮੇਟੀ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਇਹਨਾਂ ਨੇ ਕੁਝ ਸਾਰੇ ਵਿਭਾਗਾਂ ਨੂੰ ਤਕਰੀਬਨ ਮੋਟਾ-ਮੋਟਾ ਇਹ ਕਹਿ ਦਿੱਤਾ ਵੀ ਇਹਨਾਂ ਦੀ ਜਿਹੜੀ ਹੈ ਭਰਤੀ ਉਹ ਗਲਤ ਤਰੀਕੇ ਨਾਲ ਹੋਈ ਹੈ ਤੇ ਰੈਗੂਲਰ ਨਹੀਂ ਹੋ ਸਕਦੇ। ਉਹਦੇ ਰੋਸ ਵਜੋਂ ਅੱਜ ਠੇਕਾ ਸੰਘਰਸ਼ ਮੋਰਚਾ ਦੇ ਬੈਨਰ ਹੇਠ ਸਾਰੇ ਜਿਹੜੇ ਪੰਜਾਬ ਭਰ ਦੇ ਵਿੱਚ ਸਾਰੇ ਦਫ਼ਤਰਾਂ ਦੇ ਗੇਟਾਂ ਮੂਹਰੇ ਕਿਸੇ ਕਿਸੇ ਥਾਂ ਤੇ ਮਾਰਚ ਕਰਕੇ ਵੀ ਇਹਨਾਂ ਦੇ ਜਿਹੜੇ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਗਏ ਆ। ਆਉਣ ਵਾਲੀ ਜਿਹੜੀ ਇਹ ਚੌਵੀ ਜਨਵਰੀ ਹੈ, ਉਦੋਂ ਜਿਹੜਾ ਮੁ- ਇਹ ਜਿਹੜਾ ਹੈਗੇ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਦਿੜਬਾ ਵਿਖੇ ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ ਤੇ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਤੋਂ ਬਾਅਦ ਠੇਕਾ ਸੰਘਰਸ਼ ਮੋਰਚਾ ਦਾ ਜਾਂ ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਵੱਲੋਂ ਕੋਈ ਵੀ ਤਿੱਖਾ ਜਾਂ ਵੱਡਾ ਸੰਘਰਸ਼ ਉਲੀਕਿਆ ਜਾਂਦਾ ਹੈ, ਅਸੀਂ ਉਹਦੇ 'ਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਵਾਂਗੇ।
ਜਿਹੜੀ ਸਬ ਕਮੇਟੀ ਬਣਾਈ ਗਈ ਹੈ, ਉਹਦੇ ਨਾਲ ਤੁਹਾਡੀ ਮੀਟਿੰਗ ਨਹੀਂ ਹੋਈ ਜੀ?
ਮੀਟਿੰਗ ਹੋਈ ਸੀ। ਉਹ ਮੀਟਿੰਗ ਜਿਹੜੀ ਇੱਕ ਮੀਟਿੰਗ ਹੋਈ ਅੱਜ ਤੋਂ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਹਫਤੇ ਹਫਤੇ ਬਾਅਦ ਜਿਹੜੀਆਂ ਆਪਾਂ ਜਾਂ ਮਹੀਨੇ 'ਚ ਦੋ ਤਿੰਨ ਮੀਟਿੰਗਾਂ ਕਰਕੇ ਤੁਹਾਡਾ ਜਿਹੜਾ ਹੱਲ ਕਰਾਂਗੇ। ਉਹ ਮੀਟਿੰਗ ਨੇ ਉਹਨਾਂ ਨੇ ਨਾ ਤਾਂ ਉਸ ਤੋਂ ਬਾਅਦ ਉਸ ਕਮੇਟੀ ਨੇ ਮੀਟਿੰਗ ਕੀਤੀ ਹੈ ਤੇ ਪਰ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਉਹਦੇ ਤੋਂ ਵੀ ਉਹ ਸਾਫ਼ ਮੁੱਕਰ ਗਏ ਆ। ਤੇ ਹੁਣ ਜਿਹੜਾ ਅਸੀਂ ਉਹਨਾਂ ਤੇ ਅਹ, ਵਿਸ਼ਵਾਸ ਕੀਤਾ ਸੀ ਵੀ ਸਾਡਾ ਜਿਹੜਾ ਜਿਹੜੇ ਸਾਡਾ ਪੰਜਾਬ ਭਰ ਦੇ ਜਿੰਨੇ ਵੀ ਠੇਕਾ ਸੰਘਰਸ਼ ਮੋਰਚੇ ਦੇ ਵਿੱਚ ਜਥੇਬੰਦੀਆਂ ਨੇ, ਉਹਨਾਂ ਦਾ ਜਿਹੜਾ ਰੈਗੂਲਰ ਹੋਣ ਵਾਲਾ ਰਾਹ ਜਿਹੜਾ ਪੱਧਰਾ ਹੋਇਆ ਸੀ, ਪਰ ਜਿਹੜਾ ਇਹ ਪੰਜਾਬ ਸਰਕਾਰ ਉੱਥੋਂ ਮੁੱਕਰ ਰਹੀ ਹੈ ਤੇ ਅਸੀਂ ਹੁਣ ਜਿਹੜਾ ਫਿਰ ਸੰਘਰਸ਼ ਦੇ ਮੈਦਾਨ ਵਿੱਚ ਆਏ ਹਾਂ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।